ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀਓ, ਪਿਆਰ ਸਹਿਤ ਗੁਰਦੇਵ ਪਿਤਾ ਜੀ ਵੱਲੋਂ ਬਖਸ਼ਿਸ਼ ਕੀਤੀ ਹੋਈ ਗੁਰੂ ਫਤਿਹ ਨਾਲ ਸਾਂਝ ਪਾਓ ਅਤੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਨੀਆ ਅੰਦਰ ਜਿਹੜੇ ਧਾਰਮਿਕ ਗ੍ਰੰਥ ਵਿਗਿਆਨ ਦੀ ਕਸਵੱਟੀ ਤੇ ਪੂਰੇ ਨਹੀਂ ਉਤਰੇ, ਉਹਨਾਂ ਦੇ ਆਗੂਆਂ ਨੇ ਨਵੇਂ ਸਿਰੇ ਤੋਂ ਧਾਰਮਿਕ ਗ੍ਰੰਥਾਂ ਨੂੰ ਲਿਖਾਉਣ ਵਿੱਚ ਹੀ ਭਲਾ ਸਮਝਿਆ ਹੈ। ਮਿਸਾਲ ਦੇ ਤੌਰ ਤੇ ਈਸਾਈ ਮਤ ਦੇ ਆਗੂਆਂ ਨੇ ਓਲਡ ਟੈਸਟੇਮੈਂਟ ਤੋਂ ਨਿਊ ਟੈਸਟੇਮੈਂਟ ਨਵੇਂ ਸਿਰਿਓਂ ਲਿਖਵਾਇਆ। ਪਹਿਲੇ ਧਾਰਮਿਕ ਗ੍ਰੰਥ ਵਿੱਚ ਧਰਤੀ ਚਪਟੀ ਅਤੇ ਰੋਟੀ ਵਰਗੀ ਗੋਲ ਦੱਸੀ ਜਾਂਦੀ ਸੀ। ਇਸ ਵਾਸਤੇ ਉਹਨਾਂ ਲੋਕਾਂ ਨੇ ਆਪਣੇ ਧਾਰਮਿਕ ਗ੍ਰੰਥਾਂ ਨੂੰ ਵਿਗਿਆਨ ਦੇ ਹਾਣ ਦਾ ਬਣਾਉਣ ਦਾ ਪੂਰਾ ਪੂਰਾ ਯਤਨ ਕੀਤਾ ਹੈ। ਉਹਨਾਂ ਆਗੂਆਂ ਨੇ ਸਮਝਿਆ ਕਿ ਆਉਣ ਵਾਲੀ ਪੀੜ੍ਹੀ ਸਾਹਮਣੇ ਸਾਨੂੰ ਸ਼ਰਮਸਾਰ ਨਾ ਹੋਣਾ ਪਵੇ। ਧਰਤੀ ਚਪਟੀ ਆਖਣ ਵਾਲੇ ਵੀ ਪੁਰਾਣੇ ਬਿਆਨ ਨੂੰ ਬਦਲਦਿਆਂ ਸਾਰਿਆਂ ਦੇ ਸਾਹਮਣੇ ਹੀ ਇਹ ਆਖਣ ਤੇ ਮਜਬੂਰ ਹੋ ਗਏ ਹਨ, ਜੋ ਸਾਡੇ ਬਜ਼ੁਰਗ ਆਖਦੇ ਸਨ ਉਹ ਸਰਾਸਰ ਗਲਤ ਸੀ। ਜੋ ਸਾਡੇ ਧਾਰਮਿਕ ਗ੍ਰੰਥ ਵਿੱਚ ਲਿਖਿਆ ਹੈ ਉਸ ਤੇ ਸਾਨੂੰ ਦੁਬਾਰਾ ਗੌਰ ਕਰਨ ਦੀ ਲੋੜ ਹੈ। ਸਮੇਂ ਦੀ ਲੋੜ ਨੂੰ ਮੁੱਖ ਰੱਖਦਿਆਂ ਅਤਿ ਆਧੁਨਿਕ ਤੌਰ ਤਰੀਕਿਆਂ ਨਾਲ ਗ੍ਰੰਥਾਂ ਨੂੰ ਸਵਾਰਨ ਦੇ ਯਤਨ ਵਿੱਚ ਰੁੱਝ ਗਏ। ਕਈਆਂ ਗ੍ਰੰਥਾਂ ਵਿੱਚ ਰਲੇ ਵੀ ਪੈ ਗਏ। ਤੇਜ਼ ਤਰਾਰ ਦਿਮਾਗਾਂ ਨੇ ਵਿਗਿਆਨਕ ਤਬਦੀਲੀਆਂ ਕਰ ਲਈਆਂ ਹਨ। ਗ੍ਰੰਥਾਂ ਨੂੰ ਸਮੇਂ ਦਾ ਹਾਣੀ ਬਣਾਉਣ ਦੀਆਂ ਹਰ ਵੇਲੇ ਤਰਕੀਬਾਂ ਸੋਚਦੇ ਰਹਿੰਦੇ ਹਨ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸਰਬਦੇਸ਼ੀ, ਸਰਬਕਾਲੀ ਅਤੇ ਸਰਬ ਸਾਂਝੀ ਹੈ। ਇਹ ਉਹ ਮਹਾਨ ਗ੍ਰੰਥ ਹੈ ਜਿਸ ਨੂੰ ਗੁਰੂ ਸਾਹਿਬਾਨ ਜੀ ਨੇ ਆਪ ਲਿਖਵਾਇਆ ਹੈ। ਇਸ ਗ੍ਰੰਥ ਵਿੱਚ ਕੋਈ ਵਾਧ ਘਾਟ ਨਹੀਂ ਹੋ ਸਕਦੀ। ਸਮੁੱਚੀ ਦੁਨੀਆ ਲਈ ਜੀਵਨ ਜਾਚ ਦਾ ਅਮੁੱਕ ਖਜ਼ਾਨਾ ਹੈ।
ਸੰਸਾਰ ਵਿੱਚ ਰਹਿੰਦਿਆਂ ਨਿਰੰਕਾਰੀ ਬਣਨ ਦਾ ਹੋਕਾ ਦਿੰਦਿਆਂ ਦੁਨੀਆ ਅਗਾਹਾਂ ਨੂੰ ਜਾਣ ਦੇ ਯਤਨ ਵਿੱਚ ਹੈ। ਸੰਸਾਰ ਵਿੱਚ ਰਹਿੰਦਿਆਂ ਹੋਇਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨਿਰੰਕਾਰੀ ਬਣਨ ਦਾ ਹੋਕਾ ਦਿੰਦਾ ਹੈ। ਦੁਨੀਆ ਅਗਾਹਾਂ ਨੂੰ ਜਾਣ ਦੇ ਯਤਨ ਵਿੱਚ ਹੈ, ਪਰ ਇੱਕੋ ਸਿੱਖ ਕੌਮ ਹੀ ਹੈ ਜੋ ਗੁਰੂ ਦੇ ਬਚਨਾਂ ਨੂੰ ਨਾ ਸਮਝਦਿਆਂ ਮੱਧ ਯੁੱਗ ਦੀਆਂ ਗੱਲਾਂ ਕਰ ਰਹੀ ਹੈ ਜਾਂ ਪੱਥਰ ਯੁੱਗ ਦੀਆਂ ਗੱਲਾਂ ਕਰ ਰਹੀ ਹੈ। ਵੱਖ-ਵੱਖ ਥਾਵਾਂ ਤੇ ਧਰਮ ਦੀ ਦੁਨੀਆ ਵਿੱਚ ਆਈ ਗਿਰਾਵਟ ਨੂੰ ਦੇਖ ਕੇ ਕਈ ਵਾਰੀ ਮਨ ਵਿੱਚ ਇਹ ਸੋਚ ਪਨਪਦੀ ਰਹਿੰਦੀ ਹੈ ਕਿ ਵਾਕਿਆ ਹੀ ਚੰਦ ਟਕਿਆਂ ਦੀ ਖਾਤਰ ਅਸੀਂ ਧਰਮ ਵੀ ਸੇਲ ਤੇ ਲਾ ਦਿੰਦੇ ਹਾਂ। ਸਿੱਖੀ ਦੇ ਸੁਨਹਿਰੀ ਅਸੂਲਾਂ ਦੀ ਸ਼ਰੇਆਮ ਖਿੱਲੀ ਉਡਾ ਰਹੇ ਹੁੰਦੇ ਹਾਂ। ਕੈਲੀਫੋਰਨੀਆ ਵਿੱਚ ਸ਼੍ਰੀਮਾਨ ਗਿਆਨੀ ਅੰਮ੍ਰਿਤਪਾਲ SINGH ਜੀ ਮੇਰੇ ਪਰਮ ਮਿੱਤਰ ਹਨ। ਉਹ ਭਾਈ ਸੁਰਿੰਦਰ SINGH ਜੀ ਪ੍ਰਿੰਸੀਪਲ ਮਿਸ਼ਨਰੀ ਕਾਲਜ ਅਨੰਦਪੁਰ ਸਾਹਿਬ ਦੇ ਭਾਈ ਸਾਹਿਬ ਹਨ। ਭਾਈ ਅੰਮ੍ਰਿਤਪਾਲ SINGH ਜੀ ਗੁਰਬਾਣੀ ਦੇ ਖੋਜੀ ਅਤੇ ਰਸੀਏ ਹਨ। ਉਹਨਾਂ ਨਾਲ ਇੱਕ ਘਰ ਵਿੱਚ ਜਾਣ ਦਾ ਮੌਕਾ ਮਿਲਿਆ। ਉੱਥੇ ਕੁਝ ਹੋਰ ਵੀਰ ਵੀ ਆਏ ਹੋਏ ਸਨ। ਚੰਗਾ ਭਲਾ ਪ੍ਰਸ਼ਾਦਾ ਛਕਣ ਲੱਗੇ। ਅਚਾਨਕ ਆਏ ਹੋਏ ਵੀਰਾਂ ਵਿੱਚੋਂ ਇੱਕ ਭਾਈ ਸਾਹਿਬ ਜੀ ਕਹਿਣ ਲੱਗੇ, ਜੇ ਮੈਂ ਭੁੱਲਦਾ ਨਹੀਂ, ਉਹ ਭਾਈ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੀਰਤਨੀ ਜਥੇ ਵਿੱਚੋਂ ਇੱਕ ਉਹਨਾਂ ਦਾ ਸਾਥੀ ਸੀ ਜਾਂ ਉਹ ਕੀਰਤਨੀ ਜਥੇ ਦੇ ਜਥੇਦਾਰ ਸਨ। ਲੰਗਰ ਨੂੰ ਭੋਗ ਲਗਾਇਆ ਕਿ ਨਹੀਂ? ਉਹ ਭਾਈ ਸਾਹਿਬ ਜੀ ਨੇ ਪਰਿਵਾਰ ਵਾਲਿਆਂ ਤੇ ਉੱਤਰ ਕੀਤਾ। ਘਰ ਵਾਲਿਆਂ ਨੇ ਕਿਹਾ, ਜੀ ਸਾਨੂੰ ਤਾਂ ਪਤਾ ਨਹੀਂ, ਤੁਸੀਂ ਦੱਸੋ, ਅਸੀਂ ਉਸੇ ਤਰ੍ਹਾਂ ਹੀ ਕਰ ਲੈਂਦੇ ਹਾਂ, ਇਹ ਭੋਗ ਕਿਸ ਤਰ੍ਹਾਂ ਲੱਗਣਾ ਹੈ ਸਾਨੂੰ ਪਤਾ ਨਹੀਂ। ਆਏ ਹੋਏ ਸੱਜਣਾ ਵਿੱਚੋਂ ਇਹ ਗੁਰਮੁਖ ਪਿਆਰੇ ਕਹਿਣ ਲੱਗੇ, ਸਾਰੇ ਲੰਗਰ ਵਿੱਚੋਂ ਥੋੜ੍ਹਾ ਥੋੜ੍ਹਾ ਪ੍ਰਸ਼ਾਦ ਇੱਕ ਥਾਲੀ ਵਿੱਚ ਪਾ ਕੇ ਲਿਆਓ ਤੇ ਇੱਕ ਗਲਾਸ ਵਿੱਚ ਪਾਣੀ ਵੱਖਰਾ ਲਿਆਓ ਤਾਂ ਕਿ ਗੁਰੂ ਜੀ ਨੂੰ ਭੋਗ ਲਗਾਇਆ ਜਾ ਸਕੇ। ਸਾਰੇ ਪਰਿਵਾਰ ਨੂੰ ਬੁਲਾ ਕੇ ਲਿਆਓ, ਅਰਦਾਸ ਕਰਨੀ ਹੈ ਤੇ ਕਿਰਪਾਨ ਭੇਟ ਕਰਨੀ ਹੈ। ਇਸ ਉਪਰੰਤ ਉਸ ਲੰਗਰ ਨੂੰ ਸਾਰੇ ਲੰਗਰ ਵਿੱਚ ਰਲਾਇਆ ਗਿਆ ਤਾਂ ਜਾ ਕੇ ਕਿਤੇ ਪ੍ਰਸ਼ਾਦਾ ਛਕਣ ਨੂੰ ਮਿਲਿਆ। ਭਾਈ ਸਾਹਿਬ ਨੇ ਪੈਰ ਪੂਰ ਮਲਦਿਆਂ ਪੂਰੇ 20 ਮਿੰਟ ਲਗਾ ਦਿੱਤੇ ਗੁਰੂ ਸਾਹਿਬ ਨੂੰ ਪ੍ਰਸ਼ਾਦਾ ਛਕਾਉਣ ਲਈ, ਜਾਂ ਗੁਰੂ ਸਾਹਿਬ ਨੂੰ ਪ੍ਰਸ਼ਾਦਾ ਛਕਾਉਣ ਦਾ ਢੋਂਗ ਰਚਦਿਆਂ ਹੋਇਆਂ ਪਰਿਵਾਰ ਵਾਲਿਆਂ ਨੇ ਭੋਰਾ ਭੋਰਾ ਥੋੜ੍ਹਾ ਥੋੜ੍ਹਾ ਥਾਲੀਆਂ ਵਿੱਚ ਕੌਲੀਆਂ 'ਚ ਪਾ ਕੇ ਓਨੀਆਂ ਕੌਲੀਆਂ ਓਨੇ ਚਮਚੇ ਰੱਖ ਕੇ ਉੱਪਰ ਸੋਹਣਾ ਕੱਪੜਾ ਪਾ ਕੇ ਭਾਈ ਸਾਹਿਬ ਨੇ ਅਰਦਾਸ ਕੀਤੀ, ਹੇ ਗੁਰੂ ਸਾਹਿਬ ਜੀ, ਇਹਨੂੰ ਭੋਗ ਲਾਓ, ਇਹਦੋਂ ਬਾਅਦ ਅਸੀਂ ਫਿਰ ਪ੍ਰਸ਼ਾਦਾ ਛਕਣਾ ਹੈ।
ਕੈਸੀ ਡਰਾਮੇਬਾਜ਼ੀ ਹੈ ਧਰਮ ਦੇ ਨਾਂ ਦੇ ਉੱਤੇ। ਮੈਂ ਆਰੰਭ ਵਿੱਚ ਇਹ ਗੱਲ ਕਹਿ ਚੁੱਕਿਆ ਹਾਂ ਕਿ ਅਸੀਂ ਧਰਮ ਨੂੰ ਵੀ ਅੱਜ ਸੇਲ ਉੱਤੇ ਲਾ ਦਿੱਤਾ ਹੈ, ਅਨਪੜ੍ਹਤਾ ਕਰਕੇ ਜਾਂ ਚੰਦ ਟਕਿਆਂ ਦੀ ਖਾਤਰ। ਉਸ ਭਾਈ ਸਾਹਿਬ ਜੀ ਨਾਲ ਵਿਚਾਰ ਕੀਤੀ, ਪਰ ਉਹਨਾਂ ਪਾਸ ਸਵਾਏ ਹਾਸੇ ਦੇ ਕੋਈ ਉੱਤਰ ਨਹੀਂ ਸੀ। ਚੱਲਦਾ ਹੈ ਜਾਂ ਇਹ ਗੱਲ ਕਹਿ ਕੇ ਉਸ ਵਿਚਾਰ ਨੂੰ ਸਮਾਪਤ ਕੀਤਾ ਕਿ ਤੁਹਾਡੀ ਧਰਮ ਉੱਤੇ ਸ਼ਰਧਾ ਕੋਈ ਨਹੀਂ ਹੈ, ਇਹ ਕੈਸੀ ਸ਼ਰਧਾ ਹੈ, ਤੁਸੀਂ ਲੋਕਾਂ ਨੂੰ ਗਲਤ ਰਾਹ ਪਾ ਰਹੇ ਹੋ, ਲੋਕਾਂ ਨੂੰ ਗੁਰੂ ਗ੍ਰੰਥ ਸਾਹਿਬ ਨਾਲੋਂ ਤੋੜ ਰਹੇ ਹੋ। ਮੈਂ ਕਿਹਾ ਵੀ ਤੁਸੀਂ ਤੋੜ ਰਹੇ ਹੋ ਜਾਂ ਅਸੀਂ ਤੋੜ ਰਹੇ ਹਾਂ? ਟੁੱਟਿਆ ਤੇ ਉਹ ਹੋਇਆ ਹੈ ਜਿਹੜਾ ਗੁਰੂ ਸਾਹਿਬ ਦੇ ਹੁਕਮ ਨੂੰ, ਜਿਹੜਾ ਗੁਰੂ ਸਾਹਿਬ ਦੀ ਵਿਚਾਰਧਾਰਾ ਨੂੰ ਨਹੀਂ ਮੰਨਦਾ। ਇਹ ਇੱਕ ਨਵਾਂ ਕਲਚਰ ਚੱਲਿਆ ਹੈ। ਥਾਲੀ ਵਿੱਚ ਥੋੜ੍ਹਾ ਥੋੜ੍ਹਾ ਪ੍ਰਸ਼ਾਦਾ ਪਾ ਕੇ ਉਤਨੇ ਹੀ ਚਮਚੇ ਰੱਖੇ ਜਾਂਦੇ ਹਨ, ਫਿਰ ਭੋਗ ਲਗਾਇਆ ਜਾਂਦਾ ਹੈ। ਕਈ ਵਾਰੀ ਤਾਂ ਥਾਲ ਚੁੱਕਣ ਦਾ ਚੇਤਾ ਹੀ ਭੁੱਲ ਜਾਂਦਾ ਹੈ ਸਾਡਿਆਂ ਪਿੰਡਾਂ ਵਿੱਚ, ਤੇ ਉਹ ਲੰਗਰ ਵਾਲਾ ਥਾਲ ਉੱਥੇ ਹੀ ਪਿਆ ਰਹਿੰਦਾ ਹੈ। agian puja ਤਾਂ ਅਮਰ ਵੇਲ ਵਾਂਗੂ ਵੱਧਦੀ ਹੀ ਜਾਂਦੀ ਹੈ। ਗੁਰੂ ਸਾਡਾ ਸ਼ਬਦ ਹੈ ਤੇ ਪ੍ਰਮਾਤਮਾ ਸਰਬ ਵਿਆਪਕ ਹੈ, ਫਿਰ ਭੋਗ ਕਿਸ ਨੂੰ ਲਗਾਉਣ ਦਾ ਯਤਨ ਕਰ ਰਹੇ ਹੋ? ਕਿਸੇ ਪਾਸ ਕੋਈ ਉੱਤਰ ਨਹੀਂ ਹੈ। ਅਸੀਂ ਗਿਆਨਹੀਣ ਹੋ ਕੇ ਅਗਿਆਨਤਾ ਵਸ ਪੱਥਰ ਯੁੱਗ ਵਿੱਚ ਵਿਚਰਨ ਦੇ ਯਤਨ ਵਿੱਚ ਲੱਗੇ ਹੋਏ ਹਾਂ। ਗੁਰਬਾਣੀ ਸਾਨੂੰ ਕੀ ਉਪਦੇਸ਼ ਦਿੰਦੀ ਹੈ? ਕਬੀਰ ਸਾਹਿਬ ਜੀ ਦੇ ਰਾਗ ਆਸਾ ਅੰਦਰ ਉਚਾਰਨ ਕੀਤੇ ਸ਼ਬਦ ਰਾਹੀਂ ਅਸੀਂ ਇਸ ਸਮੱਸਿਆ ਨੂੰ ਸਮਝਣ ਦਾ ਯਤਨ ਕਰਾਂਗੇ। ਇੱਕ ਤਰਲਾ ਹੈ ਕਿ ਗੁਰੂ ਨਾਨਕ ਪਾਤਸ਼ਾਹ ਨੇ ਜੋ ਨਿਆਰਾ ਪੰਥ ਚਲਾਇਆ ਹੈ, ਉਸ ਦਾ ਨਿਆਰਾਪਨ ਕਾਇਮ ਰਹਿ ਸਕੇ। ਨਾ ਅਸੀਂ ਕਿਸੇ ਪ੍ਰਬੰਧਕ ਨੂੰ ਬਦਲ ਸਕਦੇ ਹਾਂ, ਨਾ ਅਸੀਂ ਕਿਸੇ ਗ੍ਰੰਥੀ ਸਾਹਿਬਾਨ ਨੂੰ ਬਦਲ ਸਕਦੇ ਹਾਂ, ਨਾ ਅਸੀਂ ਕੀਰਤੀਏ ਨੂੰ ਮਨ ਘੜਤ ਸਾਖੀਆਂ ਤੋਂ ਰੋਕ ਸਕਦੇ ਹਾਂ, ਪਰ ਸੰਗਤ ਵਿੱਚੋਂ ਅਸੀਂ ਚਾਹੁੰਦੇ ਹਾਂ ਕੋਈ ਨਾ ਕੋਈ ਗੁਰੂ ਕਾ ਲਾਲ ਗੁਰੂ ਨਾਨਕ ਪਾਤਸ਼ਾਹ ਦੇ ਨਿਆਰੇਪਨ ਨੂੰ, ਨਿਆਰੇ ਸਿਧਾਂਤ ਨੂੰ ਸਮਝ ਕੇ ਤੇ ਉਹ ਚੱਲਣ ਦਾ ਯਤਨ ਕਰੇ, ਤਾਂ ਕਿ ਕੋਈ ਇੱਕ ਅੱਧਾ ਹੀ ਨਿਆਰਾ ਖਾਲਸਾ ਰਹਿ ਜਾਏ। ਤੋ ਆਸਾ ਰਾਗ ਅੰਦਰ ਕਬੀਰ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ ਸ਼ਬਦ, ਇਹਦਾ ਆਧਾਰ ਬਣਾ ਕੇ ਸਮਾਜ ਵਿੱਚ ਆਈ ਇਸ ਸਮੱਸਿਆ ਨੂੰ ਅਸੀਂ ਸਮਝਣ ਦਾ ਇੱਕ ਯਤਨ ਕਰਾਂਗੇ। ਪਾਤੀ ਤੋਰੈ ਮਾਲਣੀ ਪਾਤੀ ਪਾਤੀ ਜੀਓ, ਜਿਸ ਪਾਹਨ ਕੋ ਪਾਤੀ ਤੋਰੈ ਸੋ ਪਾਹਨ ਨਿਰਜੀਓ। ਭੂਲੀ ਮਾਲਨੀ ਹੈ ਇਉ ਸਤਿਗੁਰ ਜਾਗਤਾ ਹੈ ਦਿਓ ਰਹਾਉ। ਬ੍ਰਹਮ ਪਾਤੀ ਬਿਸਨ ਡਾਰੀ ਫੂਲ ਸ਼ੰਕਰਾ ਦਿਓ, ਤੀਨ ਦੇ ਪ੍ਰਤੱਖ ਤੋਰ ਹੈ ਕਰੇ ਕਿਸ ਕੀ ਸੇਉ। ਪਾਖਾਨ ਗੱਡ ਕੇ ਮੂਰਤ ਕੀਨੀ ਦੇਖੈ ਛਾਤੀ ਪਾਉ, ਜੇ ਇਹ ਮੂਰਤ ਸਾਚੀ ਹੈ ਤੋ ਘੜਨ ਹਾਰੇ ਖਾਓ।
ਪਾਤ ਪਹਿਤ ਅਰ ਲਾਪਸੀ ਕਰ ਕਰਾ ਕਾ ਸਾਰ, ਭੋਗਨ ਹਾਰੇ ਭੋਗਿਆ ਇਸ ਮੂਰਤ ਕੇ ਮੁਖਸ਼ਾਰ। ਮਾਲਨ ਭੂਲੀ ਜਗ ਭੁਲਾਨਾ ਹਮ ਭੁਲਾਨੇ ਨਾਹੀ, ਕਹੋ ਕਬੀਰ ਹਮ ਰਾਮ ਰਾਖੇ ਕਿਰਪਾ ਕਰ ਹਰ ਰਾਏ। ਮਾਲਨ ਭੂਲੀ ਜਗ ਭੁਲਾਨਾ ਹਮ ਭੁਲਾਨੇ ਨਾਹੀ, ਕਹੋ ਕਬੀਰ ਹਮ ਰਾਮ ਰਾਖੈ ਕਿਰਪਾ ਕਰ ਹਰ ਰਾਏ। ਆਸਾ ਸ੍ਰੀ ਕਬੀਰ ਜੀਓ ਕੇ ਪੰਜ ਪਦੇ ਮਹਲ ਤੇ ਪੰਨਾ 479। ਸਾਡੇ ਮੁਲਕ ਦਾ ਇਹ ਸੱਭਿਆਚਾਰ ਹੀ ਬਣ ਗਿਆ ਹੈ ਕਿ ਜਿਉਂਦਿਆਂ ਦੀ ਪੁੱਛ ਪ੍ਰਤੀਤ ਘੱਟ ਕਰਨੀ ਤੇ ਮਰ ਗਿਆਂ ਦੀ ਪੂਜਾ ਦੇ ਅਡੰਬਰ ਰਚਣੇ। ਅਜਿਹੀਆਂ ਹੀ ਬੇਲੋੜੀਆਂ ਰਸਮਾਂ ਵਿੱਚੋਂ ਪੱਥਰ ਪੂਜਾ ਨੇ ਜਨਮ ਲਿਆ ਲੱਗਦਾ ਹੈ। ਨਾਦਾਨ ਮਾਲਣ ਵਿਚਾਰੀ ਸੁੰਦਰ ਫੁੱਲਾਂ ਨੂੰ ਤੋੜ ਕੇ ਬੇਜਾਨ ਪੱਥਰਾਂ ਅੱਗੇ ਭੇਟ ਕਰ ਰਹੀ ਹੈ। ਇੰਜ ਸਮਝ ਰਹੀ ਹੈ ਕਿ ਮੈਂ ਭਗਵਾਨ ਦੀ ਪੂਜਾ ਕਰ ਰਹੀ ਹਾਂ। ਪਰਮਾਤਮਾ ਜ਼ਰੇ ਜ਼ਰੇ ਵਿੱਚ ਵਿਆਪਕ ਹੈ। ਫੁੱਲਾਂ ਦੀ ਖੂਬਸੂਰਤੀ ਜਿਉਂਦੇ ਭਗਵਾਨ ਦਾ ਪ੍ਰਤੱਖ ਸਬੂਤ ਹੈ, ਪੱਥਰ ਬੇਜਾਨ ਹੈ। ਟਾਹਣੀ, ਜੜ ਔਰ ਪੱਤਾ। ਪੱਤਾ ਜੋ ਹੈ ਉਹ ਜੀਵਨ ਹੈ, ਟਾਹਣੀ ਖੁਰਾਕ ਹੈ ਤੇ ਜੜ ਜਨਮ ਹੈ। ਤੇ ਹੇ ਮਾਲਣ, ਤੂੰ ਬਹੁਤ ਭੁੱਲ ਕਰ ਰਹੀ ਏ। ਕੁਦਰਤੀ ਖੂਬਸੂਰਤ ਫੁੱਲ ਜੋ ਜਿਉਂਦਾ ਜਾਗਦਾ ਦੇਵਤਾ ਅਸਲੀ ਇਸ਼ਟ ਹੈ, ਉਸ ਨੂੰ ਤੋੜ ਕੇ ਮਸਲ ਰਹੀ ਏ, ਬੇਜਾਨ ਪੱਥਰਾਂ ਦੀ ਪੂਜਾ ਕਰ ਰਹੀ ਏ। ਰਹਾਉ ਦੀਆਂ ਤੁਕਾਂ ਵਿੱਚ ਉਪਦੇਸ਼ ਕੀ ਹੈ, ਜ਼ਰਾ ਵਿਚਾਰ ਕਰੀਏ। ਭੂਲੀ ਮਾਲਨ ਭੂਲੀ ਮਾਲਣੀ ਹੈ ਇਉਂ, ਸਤਿਗੁਰ ਜਾਗਤਾ ਹੈ ਦਿਓ। ਮਾਲਣ ਦੀ ਇਹ ਬਹੁਤ ਵੱਡੀ ਭੁੱਲ ਹੈ ਕਿ ਪੱਥਰ ਦੀ ਪੂਜਾ ਕੀਤਿਆਂ ਸ਼ਾਇਦ ਭਗਵਾਨ ਮੇਰੇ ਮਨ ਦੀਆਂ ਮੁਰਾਦਾਂ ਪੂਰੀਆਂ ਕਰ ਦੇਵੇਗਾ। ਸਤਿਗੁਰ ਜਾਗਤਾ ਹੈ ਭਾਵ ਫੁੱਲਾਂ ਦੀ ਸੁਹੱਪਣਤਾ ਵਿੱਚੋਂ ਸਹਿਜੇ ਹੀ ਦੇਖਿਆ ਜਾ ਸਕਦਾ ਹੈ। ਪਰਮਾਤਮਾ ਤਾਂ ਹਰ ਥਾਂ ਤੇ ਵਿਆਪਕ ਹੈ, ਕੇਵਲ ਪੱਥਰ ਨੂੰ ਰੱਬ ਸਮਝ ਲੈਣਾ ਵੱਡੀ ਭੁੱਲ ਹੈ। ਇਕੱਲੀ ਮਾਲਣ ਨਹੀਂ, ਅਸੀਂ ਸਾਰੇ ਹੀ ਭੁੱਲੇ ਫਿਰਦੇ ਹਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਗਿਆਨ ਲੈਣ ਦੀ ਥਾਂ ਪੂਜਾ ਤੇ ਅਟਕ ਗਏ ਹਾਂ। ਇੱਥੇ ਹੀ ਬਸ ਨਹੀਂ, ਕਾਗਜ਼ਾਂ ਦੀਆਂ ਬਣਾਈਆਂ ਹੋਈਆਂ ਮੂਰਤਾਂ ਦੀ ਵੀ ਧੂਫਾਂ ਧੁਖਾ ਕੇ ਆਰਤੀ ਉਤਾਰਨ ਵਿੱਚ ਰੁੱਝ ਗਏ ਹਾਂ। ਸਤਿਗੁਰ ਜਾਗਤਾ, ਪਰਮਾਤਮਾ ਦੀ ਹੋਂਦ, ਸ਼ਕਤੀ, ਜੋਤ ਹਰ ਥਾਂ ਤੇ ਮੌਜੂਦ ਹੈ। ਪਹਿਲੇ ਬੰਦ ਵਿੱਚ ਵਿਸਥਾਰ ਆਇਆ ਹੈ।
ਪਾਤੀ ਤੋਰੈ ਮਾਲਨੀ ਪਾਤੀ ਪਾਤੀ ਜੀਓ, ਜਿਸ ਪਾਹਨ ਕੋ ਪਾਤੀ ਤੋਰੈ ਸੋ ਪਾਹਨ ਨਿਰਜੀਓ, ਭੂਲੀ ਮਾਲਨੀ ਹੈ ਇਉਂ ਸਤਿਗੁਰ ਜਾਗਤਾ ਹੈ ਦਿਓ। ਮੂਰਤੀ ਅੱਗੇ ਭੇਟ ਕਰਨ ਲਈ ਮਾਲਣ ਪੱਤਰ ਤੋੜਦੀ ਹੈ, ਪਰ ਇਹ ਨਹੀਂ ਜਾਣਦੀ ਕਿ ਹਰੇਕ ਪੱਤਰ ਵਿੱਚ ਜਿੰਦ ਹੈ। ਜਿਸ ਪੱਥਰ ਦੀ ਮੂਰਤੀ ਦੀ ਖਾਤਰ ਮਾਲਣ ਪੱਤਰ ਤੋੜਦੀ ਹੈ, ਉਹ ਪੱਥਰ ਦੀ ਮੂਰਤੀ ਨਿਰਜਿੰਦ ਹੈ। ਹੇ ਮਾਲਣ, ਪਰਮਾਤਮਾ ਦੀ ਸੁੰਦਰਤਾ ਨੂੰ ਤੂੰ ਪੱਥਰਾਂ ਦੀ ਖਾਤਰ ਕਿਉਂ ਮਧੋਲ ਰਹੀ ਏ? ਬ੍ਰਾਹਮਣ ਦੇਵਤਾ ਜੀ ਨੇ ਆਮ ਦੁਨੀਆ ਨੂੰ ਬਹੁਤ ਭਰਮ ਭੁਲੇਖੇ ਵਿੱਚ ਪਾਇਆ ਹੋਇਆ ਹੈ ਕਿ ਰੱਬ ਜੀ ਤਿੰਨ ਹਨ, ਬ੍ਰਹਮਾ ਜਨਮ ਦੇਣ ਵਾਲਾ, ਵਿਸ਼ਨੂੰ ਰੁਜ਼ਗਾਰ ਦੇਣ ਵਾਲਾ ਤੇ ਸ਼ਿਵ ਦੇਵਤਾ ਮੌਤ ਦੇਣ ਵਾਲਾ। ਰੱਬ ਮੰਨਿਆ ਗਿਆ ਹੈ। ਵੱਖੋ ਵੱਖਰੇ ਰੱਬ ਮੰਨੇ, ਉਹਨਾਂ ਦੀ ਪੂਜਾ ਕਰਾਈ ਗਈ। ਬਹੁਤਾ ਫਰਕ ਨਹੀਂ ਲੱਗਦਾ। ਅਸੀਂ ਕਲਾਕਾਰਾਂ ਦੁਆਰਾ ਬਣਾਈਆਂ ਹੋਈਆਂ ਗੁਰੂਆਂ ਦੀਆਂ ਮੂਰਤੀਆਂ ਦੀ ਪੂਜਾ ਕਰ ਰਹੇ ਹਾਂ। ਕਹਾਣੀ ਸਾਡੀ ਵੀ ਅਜੇ ਉੱਥੇ ਦੀ ਉੱਥੇ ਹੈ। ਕੀ ਅਸੀਂ ਇਸ ਸ਼ਬਦ ਦਾ ਕੀਰਤਨ ਕਰ ਲਿਆ ਜਾਂ ਮਰਦਾਨਾ ਅਵਾਰਡ ਕਿਸੇ ਰਾਗੀ ਨੂੰ ਦੇ ਦਿੱਤਾ ਗਾਉਣ ਦੇ ਉੱਤੇ, ਪਰ ਸਾਡੀਆਂ ਕਹਾਣੀਆਂ ਤਾਂ ਅਜੇ ਉੱਥੇ ਖੜੀਆਂ ਨੇ, ਜੀਵਨ ਤਾਂ ਉੱਥੇ ਹੀ ਖੜਿਆ। ਇਹ ਸ਼ਬਦ ਕਿਸੇ ਸਤਿਕਾਰਯੋਗ ਰਾਗੀ ਸਾਹਿਬਾਨ ਨੇ ਰਾਗਾਂ 'ਚ ਪੜ੍ਹਿਆ, ਉਹਨੂੰ ਮਰਦਾਨਾ ਅਵਾਰਡ ਮਿਲਿਆ, ਪਰ ਸਾਡੀ ਕੌਮ ਦੀ ਦਸ਼ਾ ਤਾਂ ਉੱਥੇ ਹੀ ਹੈ। ਮਾਲਣ ਨੂੰ ਅਸੀਂ ਕਹਿ ਰਹੇ ਹਾਂ, ਪੱਥਰ ਦੀ ਪੂਜਾ ਗੁਰਦੁਆਰੇ ਵਿੱਚ ਹੋ ਕੋਈ ਨਹੀਂ ਰਹੀ, ਪਰ ਮੂਰਤੀਆਂ ਕਾਗਜ਼ਾਂ ਦੀਆਂ ਬਣਾਈਆਂ, ਚਿੱਤਰਕਾਰਾਂ ਦੀਆਂ ਬਣਾਈਆਂ ਹੋਈਆਂ ਫੁੱਲ ਅਸੀਂ ਵੀ ਚੜ੍ਹਾ ਰਹੇ ਹਾਂ, ਧੂਫਾਂ ਅਸੀਂ ਵੀ ਧਖਾ ਰਹੇ ਹਾਂ। ਕੀ ਕਹਾਣੀ ਮੁੱਕ ਗਈ ਹੈ? ਨਹੀਂ, ਕਹਾਣੀ ਉੱਥੇ ਹੀ ਹੈ, ਕਹਾਣੀ ਰੁਕੀ ਕੋਈ ਨਹੀਂ। ਕਹਾਣੀ ਸਾਡੇ ਵਿੱਚ ਵੀ ਉਸੇ ਤਰ੍ਹਾਂ ਹੀ ਆ। ਹਰੇਕ ਘਰ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਗੁਰੂਆਂ ਦੀਆਂ ਫੋਟੋਆਂ ਕਲਾਕਾਰਾਂ ਨੇ ਬਣਾਈਆਂ। ਕਿਸੇ ਦਾੜ੍ਹੀ ਗੁਰੂ ਸਾਹਿਬ ਦੀ ਐ ਕੁੱਚ ਵਰਗੀ ਬਣਾਈ ਹੈ, ਕਿਤੇ ਸਿਰ ਤੇ ਮਾਲਾ ਬਣਾਈ ਹੋਈ ਹੈ, ਕਿਤੇ ਬੁੱਲ੍ਹਾਂ ਤੇ ਸੁਰਖੀ ਲਾਈ ਹੋਈ ਹੈ, ਕਿਤੇ ਗੁਰੂਆਂ ਦੇ ਕੰਨਾਂ ਵਿੱਚੋਂ ਦੀ ਇੱਕ ਓੰਕਾਰ ਕੱਢਿਆ ਹੁੰਦਾ, ਕਿਸੇ 10 ਗੁਰੂਆਂ ਦੇ ਇਕੱਠੇ 10 ਸਿਰ ਜੋੜੇ ਹੁੰਦੇ ਨੇ, ਤੇ ਕਿਤੇ ਆ ਇਹ ਸਾਡੀ ਮੂਰਤੀ ਪੂਜਾ ਕਰਕੇ ਹੀ ਚਲਾਕ ਬਿਰਤੀ ਵਾਲਿਆਂ ਨੇ ਗਊ ਬਣਾ ਕੇ ਉਹਦੇ ਵਿੱਚ 10 ਗੁਰੂ ਸਾਹਿਬਾਨ ਐ ਮੂਰਤ ਔਰ ਚਿੱਤਰਕਾਰੀ ਬਣਾ ਕੇ ਦੁੱਧ ਵਿੱਚੋਂ ਅੰਮ੍ਰਿਤ ਪੂਤਾ ਮਾਤਾ ਕੀ ਅਸੀਸ। ਤੁਸਾਂ ਦੇਖਿਆ ਹੋਏਗਾ ਆਮ ਕਈਆਂ ਲੋਕਾਂ ਨੇ, ਖਾਸ ਤੌਰ ਤੇ RSS ਵਾਲਿਆਂ ਨੇ ਇਹੋ ਜਿਹੀਆਂ ਵੀ ਫੋਟੋਆਂ ਬਣਾ ਲਈਆਂ। ਇਹ ਮੂਰਤਾਂ ਤੇ ਉਹਨਾਂ ਤਾਂ ਹੀ ਬਣਾਈਆਂ ਜੇ ਅਸੀਂ ਪਹਿਲਾਂ ਆਪ ਬਣਾਈਆਂ ਨੇ ਤੇ ਜੇ ਅਸੀਂ ਇਹ ਮੂਰਤੀਆਂ ਨੂੰ ਮਾਨਤਾ ਨਾ ਦਈਏ, ਕਿਸੇ ਦੀ ਜੁਰਤ ਨਹੀਂ ਪੈ ਸਕਦੀ ਕੋਈ ਮੂਰਤ ਬਣਾ ਸਕੇ। ਕੌਮ ਨੂੰ ਸੋਚਣ ਦੀ ਲੋੜ ਹੈ। ਹਰ ਸਾਲ ਗੁਰਪੁਰਬ ਮਨਾਏ ਜਾ ਰਹੇ ਨੇ। ਗੁਰਪੁਰਬਾਂ ਉੱਤੇ ਫੋਟੋਆਂ ਜਿਹੜੀਆਂ ਨੇ ਬਾਹਰ ਦੇ ਮੁਲਕਾਂ ਵਿੱਚ ਵੱਡਿਆਂ ਵੱਡਿਆਂ ਗੁਰਦੁਆਰਿਆਂ ਵਿੱਚ ਵੇਖ ਰਹੀਆਂ ਨੇ। ਕਹਾਣੀ ਉੱਥੇ ਹੀ ਖੜੀ ਹੈ।
puja ਉੱਥੇ ਹੀ ਹੋ ਰਹੀ ਹੈ। ਇਹ ਕੀਰਤਨ ਕੇਵਲ ਤੇ ਕੇਵਲ ਅਸੀਂ ਕੰਨ ਰਸ ਵਾਸਤੇ ਸੁਣ ਰਹੇ ਹਾਂ। ਸ਼ਬਦ ਦੀ ਵਿਚਾਰ ਜਿਹੜੀ ਹੈ ਉਹ ਅਸੀਂ ਸੁਣਨ ਵਾਸਤੇ ਤਿਆਰ ਨਹੀਂ ਤੇ ਨਾ ਹੀ ਟਾਈਮ ਹੁੰਦਾ ਆ। ਇੱਕ ਸ਼ਬਦ ਆ ਗਿਆ ਕੌਮ ਦੇ ਵਿੱਚ ਝੂਮਣਾ, ਥੋੜ੍ਹਾ ਜਿਹਾ ਕੀਰਤਨ ਸ਼ੁਰੂ ਹੁੰਦਾ ਹੈ, ਬੰਦੇ ਦੀ ਬਾਡੀ, ਬੰਦੇ ਦਾ ਸਿਰ ਹਿੱਲਣਾ ਸ਼ੁਰੂ ਹੋ ਜਾਂਦਾ ਹੈ। ਇਹ ਕੋਈ ਪਤਾ ਨਹੀਂ ਹੈ ਸ਼ਬਦ ਕੀ ਪੜ੍ਹਿਆ ਕੀ ਨਹੀਂ ਪੜ੍ਹਿਆ, ਬਸ ਝੂਮ ਕੇ ਉੱਠ ਬੈਠੇ, ਬੱਲੇ ਬੱਲੇ ਬੜਾ ਮਜ਼ਾ ਆ ਗਿਆ। ਗੁਰੂ ਸਾਹਿਬ ਦਾ ਮੈਸੇਜ ਕੀ ਹੈ, ਸੁਨੇਹਾ ਕੀ ਹੈ, ਉਸ ਨੂੰ ਅਸੀਂ ਕਦੇ ਵੀ ਲੈਣ ਦਾ ਯਤਨ ਨਹੀਂ ਕੀਤਾ। ਕਬੀਰ ਸਾਹਿਬ ਜੀ ਦੇ ਖਿਆਲ ਬਹੁਤ ਕੀਮਤੀ ਦਿੱਤਾ ਹੈ ਕਿ ਹੇ ਮਾਲਣ, ਤੂੰ ਆਪ ਹੀ ਫੈਸਲਾ ਕਰ, ਜਿਹੜਿਆਂ ਸੁੰਦਰ ਫੁੱਲਾਂ ਨੂੰ ਤੂੰ ਹੱਥੀਂ ਪਾਣੀ ਗੋਡੀ ਦੇ ਕੇ ਤਿਆਰ ਕੀਤਾ ਹੈ, ਉਹਨਾਂ ਨੂੰ ਤੂੰ ਤੋੜ ਕੇ ਪੱਥਰਾਂ ਤੇ ਰੱਖ ਕੇ ਇਹ ਕਹਿਣ ਦਾ ਯਤਨ ਕਰ ਰਹੀ ਏਂ ਕਿ ਮੈਂ ਭਗਵਾਨ ਦੀ puja ਕਰ ਰਹੀ ਹਾਂ। ਕੀ ਤੇਰੀ ਇਹ ਅਗਿਆਨਤਾ ਨਹੀਂ ਹੈ? ਮੇਰੇ ਵਾਸਤੇ ਤਾਂ ਬ੍ਰਹਮਾ, ਵਿਸ਼ਨੂੰ ਤੇ ਸ਼ਿਵ ਕੋਈ ਵੱਖਰੀਆਂ ਹਸਤੀਆਂ ਨਹੀਂ। ਪਰ ਤੂੰ ਤਿੰਨ ਵੱਖੋ ਵੱਖਰੇ ਪੱਥਰ ਰੱਖ ਕੇ ਤਿੰਨ ਭਗਵਾਨ ਮੰਨੀ ਬੈਠੀ ਏਂ। ਤੂੰ ਇਹ ਆਖਦੀ ਏਂ ਕਿ ਬ੍ਰਹਮਾ ਅੱਗੇ ਪੱਤੀਆਂ, ਵਿਸ਼ਨੂੰ ਡਾਲੀਆਂ ਤੇ ਸ਼ਿਵ ਮਹਾਰਾਜ ਜੀ ਨੂੰ ਫੁੱਲ ਭੇਟ ਕਰ ਰਹੀ ਹਾਂ। ਤੇਰੀ ਬਹੁਤ ਵੱਡੀ ਭੁੱਲ ਏ। ਬੂਟਾ ਤਾਂ ਇੱਕੋ ਹੀ ਹੈ, ਉਸ ਦੇ ਵੱਖ-ਵੱਖ ਰੂਪ ਕਿਵੇਂ ਹੋ ਗਏ? ਪੱਤੀਆਂ, ਫੁੱਲ, ਪੱਤੀਆਂ ਤੇ ਡਾਲੀਆਂ ਬੂਟੇ ਦਾ ਇੱਕ ਹਿੱਸਾ ਹੀ ਹਨ। ਪਰ ਇੰਜ ਲੱਗਦਾ ਜੇ ਥੋੜ੍ਹਾ ਜਿਹਾ ਆਪਾਂ ਬਰੀਕ ਅਰਥਾਂ ਵਿੱਚ ਉਤਰਨ ਦਾ ਯਤਨ ਕਰੀਏ ਤੋ ਟਾਹਣੀ, ਫੁੱਲ ਔਰ ਪੱਤੇ, ਔਰ ਜੋ ਟਾਹਣੀ ਹੈ ਇਹ ਜੀਵਨ ਦੇ ਰਹੀ ਹੈ, ਪੱਤਿਆਂ ਦੇ ਰਹੀ ਹੈ, ਪੱਤਿਆਂ ਵਿੱਚੋਂ ਅਗਾਂਹ ਫੁੱਲ ਨਿਕਲਦੇ ਹਨ, ਯਾਨੀ ਜਨਮ, ਮਰਨ ਤੇ ਖੁਰਾਕ। ਸਾਡੇ ਮੁਲਕ ਅੰਦਰ ਤਿੰਨ ਦੇਵਤੇ ਮੰਨੇ ਗਏ। ਜੋ ਜਨਮ ਦਿੰਦਾ ਹੈ ਉਸ ਨੂੰ ਬ੍ਰਹਮਾ ਮੰਨਿਆ ਗਿਆ, ਜੋ ਭੋਜਨ ਦਿੰਦਾ ਹੈ ਉਸ ਨੂੰ ਵਿਸ਼ਨੂੰ ਭਗਵਾਨ ਮੰਨਿਆ ਗਿਆ, ਜੋ ਮੌਤ ਦਿੰਦਾ ਹੈ ਉਸ ਨੂੰ ਸ਼ਿਵ ਜੀ ਮੰਨਿਆ ਗਿਆ। ਤੇ ਭਗਤ ਨਾਮਦੇਵ ਜੀ ਨੇ ਸ਼ਿਵ ਸ਼ਿਵ ਦੀ ਛਿੱਲ ਲਾਹੁੰਦਿਆਂ ਹੋਇਆਂ ਬੜੇ ਪਿਆਰ ਨਾਲ ਮਨੁੱਖਤਾ ਨੂੰ ਸੁਨੇਹਾ ਦਿੱਤਾ ਕਿ ਸ਼ਿਵ ਸ਼ਿਵ ਕਰਤੇ ਜੋ ਨਰ ਧਿਆਵੈ, ਬਰਦ ਚੜੈ ਡੌਰੂ ਡਮਕਾਵੈ, ਮਹਾਮਾਈ ਕੀ puja ਕਰੇ, ਨਰ ਸੇ ਨਾਰ ਹੋਏ ਅਵਤਰੈ, ਤੂੰ ਕਹੀਅਤ ਆਦ ਭਵਾਨੀ, ਮੁਕਤ ਕੀ ਬਰੀਆ ਕਹਾਂ ਛਪਾਨੀ। ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹ ਤਿੰਨ ਥਿਊਰੀਆਂ ਨੂੰ ਰੱਦ ਕਰਦਿਆਂ ਹੋਇਆਂ ਇਹ ਦੱਸਿਆ ਕਿ ਪ੍ਰਮਾਤਮਾ ਇੱਕ ਹੈ, ਉਹ ਪ੍ਰਮਾਤਮਾ ਸਰਬ ਵਿਆਪਕ ਹੈ, ਉਹ ਪ੍ਰਮਾਤਮਾ ਮਨੁੱਖਤਾ ਦੇ ਹਿਰਦੇ ਵਿੱਚ ਵੀ ਹੈ। ਉਸ ਪ੍ਰਮਾਤਮਾ ਦੇ ਗੁਣ ਗੁਰੂ ਨਾਨਕ ਪਾਤਸ਼ਾਹ ਨੇ ਦੱਸੇ। ਉਹ ਗੁਣ ਜੇ ਮਨੁੱਖ ਦੇ ਹਿਰਦੇ ਵਿੱਚ ਹੋਣ ਤੇ ਜਿਉਂਦੇ ਜੀ ਉਹ ਰੱਬ ਦਾ ਰੂਪ ਬਣ ਸਕਦਾ ਹੈ। ਕਬੀਰ ਸਾਹਿਬ ਜੀ ਅੱਗੇ ਸਾਨੂੰ ਸਮਝਾ ਰਹੇ ਹਨ, ਬ੍ਰਹਮ ਪਾਤੀ ਬਿਸਨ ਡਾਰੀ ਫੂਲ ਸ਼ੰਕਰਾ ਦੇਉ, ਤੀਨ ਦੇਵ ਪ੍ਰਤੱਖ ਤੋਰ ਹੈ, ਕਰਹਿ ਕਿਸ ਕੀ ਸੇਉ।
ਪੌਦਿਆਂ ਵਿੱਚ ਵੀ ਹਰਕਤ ਹੈ ਜੋ ਤੀਨ ਦੇ ਪ੍ਰਤੱਖ ਰੂਪ ਵਿੱਚ ਦਿਸਦੇ ਹਨ। ਲੋਕ ਚਾਬੀ ਨਾਲ ਤਾਲਾ ਖੋਲ੍ਹਦੇ ਹਨ, ਤੂੰ ਤਾਲੇ ਨਾਲ ਚਾਬੀ ਖੋਲ੍ਹਣ ਦਾ ਯਤਨ ਕਰ ਰਹੀ ਹੈ। ਲੋਕਾਈ ਫੁੱਲਾਂ ਬੂਟਿਆਂ ਦੀ ਸੇਵਾ ਕਰਦੀ ਹੈ, ਪਰ ਤੂੰ ਪੱਥਰਾਂ ਦੀ ਸੇਵਾ ਦੇ ਆਹਰ ਵਿੱਚ ਲੱਗੀ ਹੋਈ ਹੈ। ਹੇ ਮਾਲਣ, ਇੱਕ ਗੱਲ ਮੈਨੂੰ ਜ਼ਰਾ ਕੁ ਸਮਝਾ ਦੇ। ਕਿਸੇ ਕਾਰੀਗਰ ਨੇ ਹਥੌੜੇ ਛੈਣੀ ਨਾਲ ਪੱਥਰ ਨੂੰ ਤਰਾਸ਼ਿਆ, ਛਿੱਲਿਆ, ਪਰ ਪੱਥਰ ਅੱਗੋਂ ਸਾਊ ਪੁੱਤ ਵਾਂਗ ਨਿਸਲ ਹੋਇਆ ਪਿਆ ਰਿਹਾ ਹੈ। ਜੇ ਇਹ ਵਾਕਿਆ ਹੀ ਤੇਰੇ ਜਿਉਂਦੇ ਜਾਗਦੇ ਭਗਵਾਨ ਦੀ ਮੂਰਤ ਸੀ ਤਾਂ ਪੱਥਰ ਘੜਨ ਵਾਲੇ ਨੂੰ ਕਿਉਂ ਨਹੀਂ ਖਾ ਗਿਆ, ਜਿਸ ਨੇ ਇਸ ਦੀ ਛਾਤੀ ਤੇ ਪੈਰ ਰੱਖ ਕੇ ਇਸ ਨੂੰ ਘੜਿਆ ਹੈ? ਜਦੋਂ ਤਰਾਸ਼ਿਆ ਨਹੀਂ ਸੀ ਤਦ ਪੱਥਰ ਸੀ, ਤਰਾਸ਼ਿਆ ਗਿਆ ਭਗਵਾਨ ਬਣ ਗਿਆ। ਵਾਹ, ਕੈਸਾ ਕਮਾਲ ਦੀ puja ਹੈ ਸਾਡੇ ਮੁਲਕ ਅੰਦਰ ਵੀ, ਤੇ ਸਿੱਖ ਵੀ ਇਸ puja ਦੇ ਵਿੱਚ ਅੱਜ ਵੀ ਉਲਝੇ ਹੋਏ ਹਨ, ਮੂਰਤੀਆਂ ਦੇ ਪਿੱਛੇ ਪਏ ਹੋਏ ਹਨ। ਕਈਆਂ ਥਾਵਾਂ ਤੇ ਮੋਮ ਦੀਆਂ ਮੂਰਤੀਆਂ ਬਣਾ ਬਣਾ ਕੇ ਗੁਰੂਆਂ ਦੀਆਂ ਸਜਾਈਆਂ ਗਈਆਂ ਹਨ। ਤੁਸੀਂ ਜ਼ਰਾ ਆਮ ਕਰਕੇ ਸਿੱਖਾਂ ਦੀਆਂ ਕਾਰਾਂ ਦੇਖੋ, ਕਾਰ ਦੇ ਵਿੱਚ ਗੁਰੂ ਨਾਨਕ ਐ ਫਿੱਟ ਕੀਤੇ ਹੁੰਦੇ ਨੇ, ਗਲ 'ਚ ਮਾਲਾ ਪਾਈ ਹੁੰਦੀ ਆ। ਇਹਦਾ ਅਰਥ ਆ, ਹੇ ਗੁਰੂ, ਤੇਰੀ ਗੱਲ ਆਪਾਂ ਮੰਨਣੀ ਕੋਈ ਨਹੀਂ, ਪਰ ਤੇਰੀ puja ਅਸੀਂ ਜ਼ਰੂਰ ਕਰਾਂਗੇ, ਤੂੰ ਸਾਨੂੰ ਭਾਗ ਲਾਈ ਰੱਖੀਂ। ਇਹ ਸਾਡੀ ਕਮਜ਼ੋਰੀ ਹੈ ਗੁਰਬਾਣੀ ਦੀ ਵਿਚਾਰ ਦੀ ਘਾਟ ਕਰਕੇ। ਪਾਖਾਨ ਗੱਡ ਕੇ ਮੂਰਤ ਕੀਨੀ, ਦੇ ਕੈ ਛਾਤੀ ਪਾਉ, ਜੇ ਇਹ ਮੂਰਤ ਸਾਚੀ ਹੈ ਤੋ ਗੜਨ ਹਾਰੇ ਖਾਓ। ਨਿਰੇ ਫੁੱਲ ਹੀ ਭੇਟ ਨਹੀਂ ਕੀਤੇ ਜਾ ਰਹੇ, ਤੂੰ ਤਾਂ ਸਗੋਂ ਇਸ ਦੇ ਮੂੰਹ ਵਿੱਚ ਪ੍ਰਸ਼ਾਦ ਵੀ ਪਾ ਰਹੀ ਏ। ਮਾਲਣ ਦਾ ਪ੍ਰਤੀਕ ਇੱਕ ਉਹ ਪੁਜਾਰੀ ਹੈ ਜੋ ਲੋਕਾਂ ਨੂੰ ਅਗਿਆਨਤਾ ਦੇ ਅੰਧੇਰੇ ਖੂਹ ਵਿੱਚ ਧੱਕ ਰਿਹਾ ਹੈ। ਅਗਿਆਨਤਾ ਦੀ ਦਲਦਲ ਵਿੱਚ ਖੁਬੇ ਲੋਕ ਸਿਰ ਸੁੱਟ ਕੇ ਪਿੱਛੇ ਪਿੱਛੇ ਤੁਰੇ ਜਾ ਰਹੇ ਹਨ। ਪੱਥਰ ਦੀ ਮੂਰਤ ਨੂੰ ਭਗਵਾਨ ਦਾ ਦਰਜਾ ਦੇ ਕੇ ਉਸ ਨੂੰ ਭੋਗ ਲਗਾਉਣ ਦੀ ਡਰਾਮੇਬਾਜ਼ੀ ਦਾ ਪਰਦਾ ਇਹਨਾਂ ਤੁਕਾਂ ਵਿੱਚ ਖੋਲ੍ਹਿਆ ਗਿਆ ਹੈ। ਭਾਤ ਪਹਿਤ ਅਰ ਲਾਪਸੀ ਕਰ ਕਰਾ ਕਾ ਸਾਰ, ਭੋਗਨ ਹਾਰੇ ਭੋਗਿਆ ਇਸ ਮੂਰਤ ਕੇ ਮੁਖਸ਼ਾਰ। ਭੋਲੇ ਲੋਕ ਆਪਣੀ ਕਿਰਤ ਕਮਾਈ ਵਿੱਚੋਂ ਚੌਲ, ਦਾਲ, ਕੜਾਹ ਤੇ ਵਧੀਆ ਦੇਸੀ ਘਿਓ ਦੀ ਖਸਤਾ ਪੰਜੀਰੀ ਪੱਥਰ ਦੇ ਬਣੇ ਹੋਏ ਭਗਵਾਨ ਅੱਗੇ ਲਿਆ ਕੇ ਰੱਖਦੇ ਹਨ। ਧਰਮ ਦਾ ਪੁਜਾਰੀ ਇਸ ਮੂਰਤ ਅੱਗੇ ਆਈਆਂ ਕੀਮਤੀ ਵਸਤੂਆਂ ਵਿੱਚੋਂ ਆਪਣੇ ਹੱਥ ਦੇ ਪੋਟੇ ਨਾਲ ਪੱਥਰ ਭਗਵਾਨ ਦੇ ਨਾਲ, ਜਿਹੜਾ ਪੱਥਰ ਭਗਵਾਨ ਦਾ ਮੂੰਹ ਬਣਿਆ ਹੁੰਦਾ, ਉਹਦੇ ਨਾਲ ਆਪਣਾ ਪੋਟਾ ਘਸਾ ਕੇ ਦੁਹਾਈ ਦਿੰਦਾ ਹੈ, ਭਗਵਾਨ ਜੀ ਨੂੰ ਭੋਗ ਲਗਾ ਦਿੱਤਾ ਗਿਆ ਹੈ।
ਬਾਕੀ ਦਾ ਸਾਰਾ ਮਾਲ ਆਪ ਛਕ ਜਾਂਦਾ ਹੈ। ਤੇਰੇ ਪਾਸੋਂ ਹੀ ਮੈਂ ਪੁੱਛਦਾ ਹਾਂ ਕਿ ਕੀ ਉਸ ਪੱਥਰ ਨੇ ਵਾਕਿਆ ਹੀ ਛਕਿਆ ਹੈ? ਨਿਰਜਿੰਦ ਕਿਵੇਂ ਕੋਈ ਵਸਤੂ ਹੋਈ? ਸਾਡਾ ਇੱਕੋ ਸਵਾਲ ਹੈ, ਜੇ ਇਹ ਪੱਥਰ ਦੀ ਮੂਰਤੀ ਭੋਜਨ ਛਕ ਸਕਦੀ ਹੈ ਤਾਂ ਫਿਰ ਇਹਦੇ ਇਸ਼ਨਾਨ ਦਾ, ਇਹਦੇ ਬਾਥਰੂਮ ਦਾ ਵੀ ਪ੍ਰਬੰਧ ਹੋਣਾ ਚਾਹੀਦਾ ਹੈ। ਇਹੀ ਹਾਲ ਹੈ ਸਿੱਖ ਕੌਮ ਦਾ ਹੈ। ਭਲੇ ਲੋਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਸਰੀਰ ਦੇ ਮਨੁੱਖ ਵਾਂਗ ਮਿੱਥ ਕੇ ਲੰਗਰ ਛਕਾਉਣ ਦੇ ਯਤਨ ਵਿੱਚ ਲੱਗੇ ਹੋਏ ਹਨ। ਜੇ ਇਹ ਗੱਲ ਹੈ ਤਾਂ ਫਿਰ ਇਸ਼ਨਾਨ ਦਾ ਵੀ ਸਾਨੂੰ ਜ਼ਰੂਰ ਪ੍ਰਬੰਧ ਕਰਨਾ ਪਏਗਾ। ਭਲਿਓ, ਇਹ ਸ਼ਬਦ ਹੈ, ਸ਼ਬਦ ਨੂੰ ਠੰਡ ਨਹੀਂ, ਸ਼ਬਦ ਨੂੰ ਗਰਮੀ ਨਹੀਂ, ਸ਼ਬਦ ਉਪਦੇਸ਼ ਹੈ, ਸ਼ਬਦ ਗਿਆਨ ਹੈ ਜਿਹੜਾ ਸੰਸਾਰ ਵਿੱਚ ਰਹਿੰਦਿਆਂ ਹੋਇਆਂ ਸਾਨੂੰ ਨਿਰੰਕਾਰ ਨਾਲ ਮਿਲਾਉਂਦਾ ਹੈ। ਕੀ ਇਹੋ ਹੀ ਸ਼ਰਧਾ ਰਹਿ ਗਈ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਭੋਜਨ ਛਕਾ ਦਿੱਤਾ ਜਾਵੇ ਤੇ ਤਾਂ ਹੀ ਸਾਡੀ ਸ਼ਰਧਾ ਰਹਿੰਦੀ ਹੈ ਕਿ ਸਾਨੂੰ ਪੜ੍ਹਨਾ ਨਹੀਂ ਚਾਹੀਦਾ? ਜਿਹੜੇ ਲੋਕ ਕਰ ਰਹੇ ਨੇ ਉਹ ਸ਼ਰਧਾ ਨਹੀਂ ਹੈ, ਉਹ ਵਿਚਾਰੇ ਨੇ, ਗਿਆਨਹੀਨ ਨੇ, ਅੰਧੀ ਸ਼ਰਧਾ ਉਹਨਾਂ ਦੀ। ਅੰਧੀ ਸ਼ਰਧਾ ਕਿਸੇ ਪਾਸੇ ਸਾਨੂੰ ਲਗਾ ਨਹੀਂ ਸਕਦੀ। ਨਿਰਜਿੰਦ ਪੱਥਰ ਕੋਈ ਵਸਤੂ ਖਾ ਸਕਦੀ ਹੈ? ਸਵਾਲ ਹੈ। ਇਹ ਤਾਂ ਪੁਜਾਰੀ ਨੇ ਲੋਕਾਂ ਨੂੰ ਲੁੱਟਣ ਦਾ ਢੰਗ ਰਚਿਆ ਹੋਇਆ ਹੈ, ਢੰਗ ਬਣਾਇਆ ਹੋਇਆ ਹੈ। ਇਸ ਮੂਰਤ ਕੇ ਮੁਖਸ਼ਾਰ, ਪੱਥਰ ਦੀ ਮੂਰਤੀ ਦੇ ਮੂੰਹ ਵਿੱਚ ਸਵਾਹ ਪਈ, ਭਾਵ ਉਸ ਨੂੰ ਕੁਝ ਵੀ ਨਹੀਂ ਮਿਲਿਆ। ਇਹ ਤਾਂ ਸਾਰਾ ਕੁਝ ਪੁਜਾਰੀ ਹੀ ਹਜ਼ਮ ਕਰ ਗਿਆ। ਐ ਮਾਲਣ, ਤੂੰ ਇੱਕ ਬਹੁਤ ਵੱਡਾ ਭੁਲੇਖਾ ਆਪਣੇ ਮਨ ਦੇ ਵਿੱਚ ਪਾਲਿਆ ਹੋਇਆ ਹੈ ਤੇ ਜਗਤ ਵਿੱਚ ਟਪਲਾ ਖਾ ਰਿਹਾ ਹੈ। ਪਰਮਾਤਮਾ ਨੇ ਸਾਡੇ ਉੱਤੇ ਮਿਹਰ ਕੀਤੀ ਹੈ, ਮੈਨੂੰ ਇਸ ਭੁਲੇਖੇ ਵਿੱਚੋਂ ਘੱਟੋ ਘੱਟ ਕੱਢ ਦਿੱਤਾ ਹੈ, ਕਿਉਂਕਿ ਮੈਂ ਇਹਨਾਂ ਬ੍ਰਾਹਮਣਾਂ ਦੀ ਅੰਦਰਲੀ ਹਕੀਕਤ ਨੂੰ ਜਾਣ ਗਿਆ ਹਾਂ, ਮੈਂ ਸਮਝ ਗਿਆ ਹਾਂ। ਕਬੀਰ ਸਾਹਿਬ ਜੀ ਨੇ ਨੇੜੇ ਹੋ ਕੇ ਬ੍ਰਾਹਮਣਾਂ ਦੇ ਕਿਰਦਾਰ ਨੂੰ ਦੇਖਿਆ, ਉਸ ਕਿਰਦਾਰ ਨੂੰ ਸਾਡੇ ਸਾਹਮਣੇ ਰੱਖਿਆ। ਮੈਂ ਇੱਕ ਬੇਨਤੀ ਕਰ ਦੇਣੀ ਚਾਹੁੰਦਾ, ਜਦੋਂ ਅਸੀਂ ਸ਼ਬਦ ਕੋ ਬ੍ਰਾਹਮਣ ਜਾਂ ਕਿਸੇ ਮੁਸਲਮਾਨ ਭਰਾ ਦਾ ਲੈਂਦੇ ਹਾਂ, ਇਹਦਾ ਅਰਥ ਇਹ ਨਹੀਂ ਕਿ ਸਮੁੱਚੀ ਕਮਿਊਨਿਟੀ, ਇਹਦਾ ਅਰਥ ਹੈ ਪੁਜਾਰੀ। ਪੁਜਾਰੀ ਸਿੱਖ ਵੀ ਹੋ ਸਕਦਾ ਹੈ, ਪੁਜਾਰੀ ਬ੍ਰਾਹਮਣ ਵੀ ਹੋ ਸਕਦਾ ਹੈ, ਈਸਾਈ ਮਤ ਨਾਲ ਸੰਬੰਧ ਰੱਖਣ ਵਾਲਾ ਵੀ ਪੁਜਾਰੀ ਹੋ ਸਕਦਾ। ਉਹ ਪੁਜਾਰੀ ਜਿਹੜਾ ਕੇਵਲ ਲੋਕਾਂ ਦੀ ਕਿਰਤ ਉੱਤੇ ਰੱਬ ਦੀ ਪੂਜਾ ਕਰਕੇ, ਡਰਾਮੇਬਾਜ਼ੀ ਕਰਕੇ ਆਪਣਾ ਭੋਜਨ ਖਾ ਰਿਹਾ ਹੈ, ਉਸ ਨੂੰ ਪੁਜਾਰੀ ਕਿਹਾ ਗਿਆ ਹੈ। ਇਹਦੇ ਵਿੱਚ ਮੇਰੇ ਵਰਗਾ ਪ੍ਰਚਾਰਕ ਵੀ ਪੁਜਾਰੀ ਹੋ ਸਕਦਾ ਹੈ। ਇਹ ਕੇਵਲ ਅਸੀਂ ਬ੍ਰਾਹਮਣ ਕਹਿ ਕਹਿ ਕੇ ਉਹਨਾਂ ਦੀ ਹੀ ਨਿੰਦਿਆ ਕਰੀ ਜਾ ਰਹੇ ਹਾਂ ਜਾਂ ਉਹਨਾਂ ਨੂੰ ਕੋਸੀ ਜਾ ਰਹੇ ਹਾਂ, ਉਹ ਤੇ ਕਰ ਹੀ ਰਹੇ ਨੇ, ਪਰ ਉਹ ਕੁਝ ਜਿੱਥੋਂ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਕੱਢਿਆ ਸੀ, ਉਹ ਕੁਝ ਅਸੀਂ ਆਪ ਕਰ ਰਹੇ ਹਾਂ। ਤੇ ਫਿਰ ਕੀ ਅਸੀਂ ਬ੍ਰਾਹਮਣ ਨਹੀਂ ਹੈ? ਫਿਰ ਕੀ ਅਸੀਂ ਪੁਜਾਰੀ ਨਹੀਂ ਹਾਂ? ਇਸ ਵਾਸਤੇ ਕਬੀਰ ਸਾਹਿਬ ਜੀ ਨੇ ਇਸ ਸ਼ਬਦ ਦੇ ਆਖਰੀ ਬੰਦ ਅੰਦਰ ਕੈਸਾ ਮਿੱਠਾ ਉਪਦੇਸ਼ ਸਾਨੂੰ ਦਿੱਤਾ ਹੈ। ਪਰਮਾਤਮਾ ਨੇ ਆਪਣੀ ਮਿਹਰ ਕਰਕੇ ਮੈਨੂੰ ਇਸ ਭੁਲੇਖੇ ਵਿੱਚੋਂ ਕੱਢ ਦਿੱਤਾ ਹੈ। ਘੱਟੋ ਘੱਟ ਮੈਂ ਪੱਥਰ ਦੀ ਪੂਜਾ ਨਹੀਂ ਕਰ ਰਿਹਾ।
ਪੱਥਰ ਦੀਆਂ ਬਣੀਆਂ ਹੋਈਆਂ ਮੂਰਤੀਆਂ ਨੂੰ ਭਗਵਾਨ ਸਮਝ ਕੇ ਇਹਨਾਂ ਦੀ ਨਿਰਧਾਰਤ ਤੌਰ ਤਰੀਕਿਆਂ ਨਾਲ ਪੂਜਾ ਕਰਨੀ, ਇਹਨਾਂ ਨੂੰ ਭੋਗ ਲਗਾਉਣਾ ਬੇਸਮਝੀ ਅਤੇ ਅਗਿਆਨਤਾ ਹੈ। ਕਬੀਰ ਜੀ ਨੇ ਸਾਰੇ ਹੀ ਸੰਸਾਰ ਨੂੰ ਇਸ ਭੁਲੇਖੇ ਵਿੱਚੋਂ ਕੱਢਿਆ ਹੀ ਨਹੀਂ, ਸਗੋਂ ਨਵੇਂ ਯੁੱਗ ਦੀ ਨਵੀਂ ਉਸਾਰੀ ਕੀਤੀ ਹੈ। ਹੁਣ ਆਪਾਂ ਆਪਣੇ ਹੀ ਧਰਮ ਵੱਲ ਜ਼ਰਾ ਕੁ ਝਾਤ ਮਾਰ ਲਈਏ। ਮੂਰਤੀ ਪੂਜਾ ਤੇ ਭੋਗ ਲਗਾਉਣ ਦੀ ਪ੍ਰਕਿਰਿਆ ਤੋਂ ਅਸੀਂ ਨਹੀਂ ਬਚ ਸਕੇ। ਬ੍ਰਾਹਮਣ ਪੱਥਰ ਨਾਲ ਅਜਿਹਾ ਕਰ ਰਿਹਾ ਹੈ, ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨਾਲ ਅਜਿਹਾ ਹੀ ਕਰ ਰਹੇ ਹਾਂ। ਇਸ ਸ਼ਬਦ ਦੀ ਵਿਚਾਰ ਕਰਦਿਆਂ ਪ੍ਰੋਫੈਸਰ ਸਾਹਿਬ SINGH ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਰਪਣ ਪੋਥੀ ਤੀਜੀ ਪੰਨਾ 708 ਉੱਤੇ ਫੁੱਟ ਨੋਟ ਵਿੱਚ ਉਚੇਚੇ ਤੌਰ ਤੇ ਲਿਖਿਆ ਹੈ ਕਿ ਕੁਝ ਸੱਜਣ ਅੱਜ ਕੱਲ੍ਹ ਇਹ ਨਵੀਂ ਰੀਤ ਚਲਾ ਰਹੇ ਹਨ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਰੋਟੀ ਦਾ ਥਾਲ ਲਿਆ ਕੇ ਰੱਖਦੇ ਹਨ ਤੇ ਭੋਗ ਲਵਾਉਂਦੇ ਹਨ। ਕੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੂਰਤੀ ਦਾ ਦਰਜਾ ਦੇ ਕੇ ਨਿਰਾਦਰੀ ਤਾਂ ਨਹੀਂ ਕੀਤੀ ਜਾ ਰਹੀ? ਪੰਥ ਨੂੰ ਸੁਚੇਤ ਹੋਣ ਦੀ ਲੋੜ ਹੈ। ਇੰਜ ਲੱਗਦਾ ਹੈ ਕਿ ਜਿਵੇਂ ਨਿਆਰੇ ਖਾਲਸੇ ਨੂੰ ਬ੍ਰਾਹਮਣ ਦਾ ਪਿਛਲੱਗ ਬਣਾਇਆ ਜਾ ਰਿਹਾ ਹੈ। ਕਈ ਦਫਾ ਜ਼ਿੰਦਗੀ ਵਿੱਚ ਬੜੇ ਅਜੀਬੋ-ਗਰੀਬ ਤਜਰਬੇ ਹੁੰਦੇ ਨੇ, ਕਈ ਗੱਲਾਂ ਨਵੀਆਂ ਦੇਖਣ ਨੂੰ ਮਿਲਦੀਆਂ ਨੇ। ਆ ਨਾਨਕਸਰ ਤੋਂ ਆਇਆ ਹੋਇਆ ਇੱਕ ਜਥਾ, ਜਿਹੜੇ ਕਹਿੰਦੇ ਸੀ ਸੋਧ ਕੇ ਪਾਠ ਪੜ੍ਹਦੇ ਆ, ਉਮਰ 'ਚ ਛੋਟੇ-ਛੋਟੇ ਬੱਚੇ, ਮੂੰਹਾਂ ਅੱਗੇ ਪਟਕੇ ਬੱਧੇ ਹੋਏ, ਐਂ ਘੁੱਟ ਕੇ ਠਾਠੇ ਬੱਧੇ ਹੋਏ ਵੀ ਕਿਤੇ ਸਾਡਾ ਥੁੱਕ ਸਾਹਮਣੇ ਨਾ ਜਾ ਪਵੇ। ਗੱਲ ਤੇ ਚਲੋ ਠੀਕ ਹੈ, ਗੁਰੂ ਸਾਹਿਬ ਦਾ ਸਤਿਕਾਰ ਹੋਣਾ ਚਾਹੀਦਾ, ਪਰ ਜੇ ਉਹਨਾਂ ਨੂੰ ਬਾਣੀ ਨਹੀਂ ਆਉਂਦੀ ਤੇ ਠਾਠੇ ਬੰਨਣ ਦੇ ਨਾਲ ਕੀ ਫੇਰ ਪਾਠ ਕੋਈ ਨੂੰ ਅਸੀਂ ਸੁਣਾ ਸਕਦੇ ਹਾਂ? ਔਰ ਇਹ ਸੋਧ ਦਾ ਪਾਠ ਭੋਗ ਪਿਆ, ਸਮਾਪਤੀ ਹੋਈ। ਅੱਗੇ ਇੱਕ ਜੱਗ ਲੈ ਕੇ ਥੱਲੇ ਭਾਂਡਾ ਰੱਖ ਕੇ ਇੱਕ ਭਰਾ ਪਾਣੀ ਪਾਉਣ ਲੱਗ ਪਿਆ। ਉਹਨੂੰ ਪੁੱਛਿਆ, ਤੂੰ ਇਹ ਕੀ ਕਰ ਰਿਹਾ? ਕਹਿਣ ਲੱਗਾ, ਜੀ ਗੁਰੂ ਗ੍ਰੰਥ ਸਾਹਿਬ ਦੇ ਹੱਥ ਧਵਾ ਰਹੇ ਹਾਂ ਅਸੀਂ। ਕੈਸੀ ਮਨਮਤ, ਕੈਸਾ ਅੰਧ ਵਿਸ਼ਵਾਸ। ਉਹਨੂੰ ਸਮਝਾਉਣ ਦਾ ਯਤਨ ਕੀਤਾ, ਪਰ ਕਾਹਨੂੰ, ਘਰ ਵਾਲੇ ਵੀ ਸਮਝਣ ਲਈ ਤਿਆਰ ਨਹੀਂ, ਉਹ ਵੀ ਸਮਝਣ ਲਈ ਤਿਆਰ ਨਹੀਂ, ਕਿਉਂਕਿ ਉਹਨਾਂ ਦਾ ਰੋਟੀ ਪਾਣੀ ਇਸੇ ਗੱਲ ਦੇ ਉੱਤੇ ਡਿਪੈਂਡ ਕਰਦਾ ਹੈ, ਨਿਰਭਰਤਾ ਹੈ ਉਹਨਾਂ ਦੀ। ਸਾਨੂੰ ਲੋੜ ਹੈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਦਬ ਸਤਿਕਾਰ ਕਰਦਿਆਂ ਹੋਇਆਂ ਉਹਨਾਂ ਦੇ ਸ਼ਬਦ ਦੀ ਵਿਚਾਰ ਨੂੰ ਆਪਣੀ ਜ਼ਿੰਦਗੀ ਦਾ ਅਸੀਂ ਆਧਾਰ ਬਣਾਈਏ। ਗੁਰਬਾਣੀ ਦੇ ਸ਼ਬਦ ਕੁਝ ਹੋਰ ਉਪਦੇਸ਼ ਦੇ ਰਹੇ ਹਨ, ਪਰ ਸਾਡੀ ਰੋਜ਼ਮਰ੍ਹਾ ਦੀ ਜ਼ਿੰਦਗੀ ਵਿੱਚ ਕੁਝ ਹੋਰ ਵਾਪਰ ਰਿਹਾ ਹੈ। ਸ਼ਬਦ ਵਿਚਾਰ ਦੀ ਘਾਟ ਮਹਿਸੂਸ ਹੋ ਰਹੀ ਹੈ। ਐਸਾ ਕਰੋ ਵਿਚਾਰ ਗਿਆਨੀ, ਜਾਂ ਤੇ ਪਾਈਐ ਪਦ ਨਿਰਬਾਨੀ, ਆਸ ਪਾਸ ਬਿਖੁਆ ਕੇ ਕੁੰਟਾ, ਬੀਚ ਅਮਰ ਦੇ ਭਾਈ ਰੇ। ਮੈਂ ਇਸ ਗੱਲ ਨੂੰ ਫਿਰ ਦੁਹਰਾ ਦਿਆਂ, ਐਸਾ ਕਰੋ ਵਿਚਾਰ ਗਿਆਨੀ, ਜਾਂ ਤੇ ਪਾਈਐ ਪਦ ਨਿਰਬਾਨੀ, ਆਸ ਪਾਸ ਬਿਖੁਆ ਕੇ ਕੁੰਟਾ, ਬੀਚ ਅੰਮ੍ਰਿਤ ਹੈ ਭਾਈ ਰੇ। ਆਸਾ ਮਹੱਲਾ ਪੰਜਵਾਂ, ਪੰਨਾ 385। ਤੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੱਗੇ ਸਾਨੂੰ ਇਹ ਥੋੜਾ ਥੋੜਾ ਜਿਹੜਾ ਪ੍ਰਸ਼ਾਦ ਥਾਲੀ ਵਿੱਚ ਪਾ ਕੇ ਲਿਆਉਂਦੇ ਹਾਂ, ਉਹ ਸਾਨੂੰ ਨਹੀਂ ਲਿਆਉਣਾ ਚਾਹੀਦਾ, ਤਾਂ ਕਿ ਅਸੀਂ ਗੁਰੂ ਮਹਾਰਾਜ ਜੀ ਨੂੰ ਸਹੀ ਮਾਇਨੇ ਵਿੱਚ ਉਪਦੇਸ਼ ਨੂੰ ਸਮਝ ਕੇ ਆਪਣੇ ਜੀਵਨ ਵਿੱਚ ਅਪਣਾ ਕੇ ਆਪਣੇ ਜੀਵਨ ਨੂੰ ਸੌਖਾ ਕਰ ਸਕੀਏ। ਭੁੱਲਾਂ ਚੁੱਕਾਂ ਦੀ ਖਿਮਾ ਪਿਆਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।